ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 40 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। 40 ਪੌੜੀਆਂ ਦੇ ਭਾਗ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ, ਤੁਹਾਨੂੰ ਸਾਰੀ ਸੰਥਿਆ ਉੱਥੇ ਪ੍ਰਾਪਤ ਹੋ ਜਾਵੇਗੀ। ਇਹ ਸੁਣ ਬਚਨ ਜੋਗੀਸਰਾ, ਮਾਰ ਕਿਲਕ ਬਹੁ ਰੂਪ ਰੂਏ ਉਠਾਈ। ਬਾਬੇ ਦਾ ਇਹ ਬਚਨ ਸੁਣ ਕਰਕੇ ਜੋਗੀਆਂ ਨੇ ਭਬਕ ਮਾਰ ਕੇ ਬਹੁਤ ਰੂਹਾਂ ਉਠਾਈਆਂ, ਭਾਵ ਕਈ ਰੂਪ ਭੂਤ ਪ੍ਰੇਤ ਉਤਾਰ ਲਏ ਤੇ ਕਹਿਣ ਲੱਗੇ, ਖਟ ਦਰਸ਼ਨ ਕੋ ਖੇਦਿਆ ਕਲਯੁਗ ਨਾਨਕ ਬੇਦੀ ਆਈ। ਕਹਿੰਦੇ ਖਟ ਦਰਸ਼ਨਾਂ ਨੂੰ ਨਾਨਕ ਬੇਦੀ ਨੇ ਕਲਯੁਗ ਵਿਖੇ ਆ ਕੇ ਨਿਖੇਧ ਦਿੱਤਾ ਹੈ। ਸਿੱਧ ਬੋਲਣ ਸਭ ਅਵਖਦੀਆ। ਹੁਣ ਧਿਆਨ ਰੱਖਣਾ ਸੰਗਤ ਜੀ, ਅਵਖਾਦੀਆਂ ਨਹੀਂ ਕਹਿਣਾ, ਅਵਖਦੀਆ ਮਤਲਬ ਦਵਾਈ। ਸਿੱਧ ਬੋਲਣ ਸਭ ਅਵਖਦੀਆ, ਤੰਤਰ ਮੰਤਰ ਕੀ ਧੁਨੋ ਚੜਾਈ। ਸਿੱਧ ਲੋਕ ਜੰਤਰਾਂ ਮੰਤਰਾਂ ਦੀਆਂ ਧੁਨੀਆਂ ਆਵਾਜ਼ਾਂ ਲਾ ਕੇ ਸਭ ਔਖਦੀਆਂ ਦੱਸਣ। ਰੂਪ ਵਟਾਏ ਜੋਗੀਆਂ ਸਿੰਘ ਬਾਗ ਬਹੁ ਚਲਿਤ ਦਿਖਾਈ। ਚਲਿਤ ਉਚਾਰਨ ਕਰਨਾ ਪਾਠ। ਕਹਿੰਦੇ ਸ਼ੇਰ ਬਘਿਆੜ ਆਦਿ ਬਣ ਕੇ ਜੋਗੀਆਂ ਨੇ ਆਪਣਾ ਰੂਪ ਵਟਾ ਲਿਆ ਤੇ ਕਈ ਕੌਤਕ ਦੱਸੇ। ਇੱਕ ਪਰ ਕਰ ਕੇ ਉਡਰਨ, ਉਡਰਨ ਬੋਲਣਾ ਇੱਥੇ ਵਿਸਰਾਮ ਹੈ, ਉਡਰਨ। ਪੰਖੀ ਜਿਵੈ ਰਹੇ ਲੀਲਾਈ। ਲੀਲਾਈ ਦਾ ਅਰਥ ਕਈ ਵਿਦਵਾਨਾਂ ਨੇ ਤਾਰੇ ਵੀ ਕੀਤਾ ਹੈ। ਕਹਿੰਦੇ ਇੱਕ ਪਰ ਕਰ ਕੇ, ਪਰ ਕਹਿੰਦੇ ਨੇ ਖੰਭ, ਕਰ ਕੇ ਉੱਡਰਨ ਪੰਖੀ ਜਿਵੇਂ, ਕਹਿੰਦੇ ਇਸ ਤਰ੍ਹਾਂ ਉੱਡਣ ਲੱਗੇ ਜਿਵੇਂ ਪੰਖੀ ਉੱਡਦੇ ਹਨ, ਪੰਖੀ ਜਿਵੇਂ ਤਾਰੀਆਂ ਲਾਉਂਦੇ ਹਨ। ਇੱਕ ਜੋਗੀ ਖੰਭ ਲਾ ਕੇ ਉੱਡਣ ਲੱਗ ਪਏ ਜਿਵੇਂ ਪੰਛੀ ਆਕਾਸ਼ ਵਿੱਚ ਤਾਰੀਆਂ ਲਾਉਂਦੇ ਹਨ। ਇੱਕ ਨਾਗ ਹੋਏ ਪੌਣ ਛੋੜਿਆ, ਇਕਣਾ ਵਰਖਾ ਅਗਨ ਵਸਾਈ। ਇੱਕ ਸੱਪ ਹੋ ਕੇ ਫੁੰਕਾਰੇ ਮਾਰਨ ਲੱਗੇ, ਇਕਣਾ ਨੇ ਅੱਗ ਦੀ ਵਰਖਾ ਹੀ ਕਰਨੀ ਆਰੰਭ ਕਰ ਦਿੱਤੀ। ਤਾਰੇ ਤੋੜੇ ਭੰਗਰਨਾਥ, ਇੱਕ ਚੜ ਮਿਰਗਾਨੀ ਜਲ ਤਰ ਜਾਈ। ਭੰਗਰਨਾਥ ਤਾਰੇ ਤੋੜਨ ਲੱਗਾ, ਇੱਕ ਮਿਰਗਾਣੀਆਂ ਪੁਰ ਚੜ੍ਹ ਕੇ ਪਾਣੀ ਉੱਪਰ ਤਰਨ ਲੱਗੇ। ਸਿੱਧਾ ਅਗਨ ਨਾ ਬੁਝੈ ਬੁਝਾਈ। ਸੰਗਤ ਜੀ ਨੂੰ ਬੁਝੈ ਬੁਝਾਈ ਪਾਠ ਕੱਸ ਕੇ ਨਹੀਂ ਪੜ੍ਹਨਾ, ਪੋਲੇ ਪਾਠ ਨੇ ਦੋਨੇ। ਬੁਝੈ ਬੁਝਾਈ, ਸਿੱਧਾਂ ਦੀ ਅੱਗ ਬੁਝਾਈ ਹੋਈ ਬੁਝਦੀ ਨਹੀਂ ਸੀ। ਸਿੱਧ ਬੋਲਣ ਸੁਰ ਨਾਨਕਾ, ਸੁਣ ਨਾਨਕਾ, ਤੋਹੇ ਜਗ ਨੂੰ ਕਿਆ ਕਰਾਮਾਤ ਦਿਖਾਈ। ਹੁਣ ਸਿੱਧ ਕਹਿਣ ਲੱਗੇ, ਹੇ ਨਾਨਕ ਸੁਣ, ਤੂੰ ਜਗਤ ਨੂੰ ਕੀ ਕਰਾਮਾਤ ਦੱਸੀ ਐ? ਕੁਝ ਵਿਖਾਲੇ ਅਸਾਂ ਨੂੰ, ਤੋਹੇ ਕਿਉਂ ਢਿੱਲ ਅਵੇਹੀ, ਅਵੇਹੀ ਇਸ ਤਰ੍ਹਾਂ ਉਚਾਰਨ ਕਰਨਾ, ਅਵੇਹੀ ਲਾਈ। ਕਹਿੰਦੇ ਕੁਝ ਤਾਂ ਸਾਨੂੰ ਵੀ ਦੱਸ, ਤੂੰ ਏਡੀ ਢਿੱਲ ਕਾਸ ਨੂੰ ਲਾ ਛੱਡੀ ਹੋਈ ਹੈ। ਬਾਬਾ ਬੋਲੇ, ਨਾਥ ਜੀ, ਅਸ ਵੇਖਣ ਜੋਗੀ ਵਸਤ ਨਾ ਕਾਈ। ਬਾਬਾ ਜੀ ਬੋਲੇ, ਹੇ ਨਾਥ ਜੀ, ਸਾਡੇ ਤਾਂ ਵੇਖਣ ਵਿੱਚ ਜੋਗੀ ਕੋਈ ਵਸਤ ਨਹੀਂ ਹਨ। ਕਹਿੰਦੇ ਅਸਾਂ ਨੇ ਵੇਖੇ ਹਨ ਕਿ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਗੁਰੂ ਸੰਗਤ ਬਾਣੀ ਅਰ ਵਾਹਿਗੁਰੂ ਬਿਨਾ ਦੂਸਰੀ ਓਟ ਹੋਰ ਰਾਈ ਜਿੰਨੀ ਵੀ ਨਹੀਂ ਹੈ। ਸ਼ਿਵ ਰੂਪੀ ਕਰਤਾ ਪੁਰਖ ਚੱਲੇ ਨਾਹੀ ਧਰਤ ਚਲਾਈ। ਕਲਿਆਣ ਰੂਪ ਕਰਤਾ ਪੁਰਖ ਹੈ ਤੇ ਗੁਰੂ ਨਾਨਕ ਜੀ ਚਲਾਏ ਮਾਨ ਨਾ ਹੋਏ, ਜੇਕਰ ਧਰਤੀ ਹਿਲਾਈ ਹੋਈ ਨਹੀਂ ਹਿਲਦੀ। ਸਿੱਧ ਤੰਤਰ ਮੰਤਰ ਕਰ ਝੜ ਪਏ ਸ਼ਬਦ ਗੁਰੂ ਕੀ ਕਲਾ ਛਪਾਈ। ਸਿੱਧ ਤੰਤਰ ਮੰਤਰ ਕਰਕੇ ਹਾਰ ਗਏ, ਗੁਰੂ ਜੀ ਦੇ ਸ਼ਬਦ ਨੇ ਉਹਨਾਂ ਦੀ ਕਲਾ ਛਪਾ ਦਿੱਤੀ ਹੈ। ਦੱਦੇ ਦਾਤਾ ਗੁਰੂ ਹੈ, ਕੱਕੇ ਕੀਮਤ ਕਿਨੇ ਨਾ ਪਾਈ। ਦੱਦੇ ਅੱਖਰ ਦਾ ਅਰਥ ਦਾਤਾ ਰੂਪ ਆਪ ਹੀ ਗੁਰੂ ਹੈ, ਕੱਕੇ ਦਾ ਅਰਥ ਕੀਮਤ ਉਸ ਦੀ ਕਿਸੇ ਨੇ ਨਹੀਂ ਪਾਉਣਾ ਕੀਤੀ। ਸੋ ਦੀਨ ਨਾਨਕ ਸਤਿਗੁਰ ਸਰਣਾਈ, ਫਿਰ ਉਹ ਦੀਨ ਹੋ ਕੇ ਸਤਿਗੁਰੂ ਨਾਨਕ ਪਾਤਸ਼ਾਹ ਦੀ ਸ਼ਰਣੀ ਪੈ ਗਏ, ਅਥਵਾ ਦੱਦੇ ਅੱਕੇ ਕੱਕੇ ਵੱਲੋਂ ਦਿੱਕਤ ਹੋ ਕੇ ਸਰਣੀ ਪੈ ਗਏ। ਇਹ ਵੀ ਗਿਆਨੀ ਅਰਥ ਕਰਦੇ ਹਨ। ਸੋ ਸੰਗਤ ਜੀ, 42 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।